ਨਹੀਂ, ਇੱਕ ਅੱਛਾ ਆਪ ਲਿਖੀ ਹੈ,
ਸਰ ਤਿਆਰ ਕੀਤੀ ਹੋਈ।
ਤਿਆਰ ਕੀਤੀ ਹੈ ਫਿਰ। ਅੱਛਾ, ਸੁਣਾ।
ਲਾਇਬ੍ਰੇਰੀ ਗਿਆਨ ਦਾ ਸਾਗਰ, ਸ਼ਬਦਾਂ ਦੀ ਜਿਉਂ ਭਰੀ ਹੈ ਗਾਗਰ। ਜਿਨ੍ਹਾਂ ਪੁਸਤਕਾਂ ਨਾਲ ਪ੍ਰੇਮ ਹੈ ਪਾਇਆ, ਮੁੱਕੀ ਭਟਕਣਾ ਮਨ ਉਜਾਗਰ। ਆਗੂ ਵੀ ਸਮਿਆਂ ਦਾ ਹਾਣ ਨੇ, ਤਾਂ ਹੀ ਤਾਂ ਸਾਡਾ ਉਹ ਮਾਣ ਨੇ। ਆਧੁਨਿਕ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸਰਕਾਰ ਦੇ ਇਸ ਉਪਰਾਲੇ ਦਾ ਹਰ ਦਿਲ ਤੋਂ ਧੰਨਵਾਦ ਵੀ ਹੈਗਾ। ਇਤਿਹਾਸ ਪਿਆ ਏ, ਸਾਹਿਤ ਪਿਆ ਏ, ਭਾਸ਼ਾ ਦਾ ਅਨੁਵਾਦ ਵੀ ਹੈਗਾ। ਸ਼ਬਦ ਗੁਰੂ ਦਾ ਦੇ ਕੇ ਹੋਕਾ, ਤੁਰ ਪਈਏ ਪਿੱਛੇ ਨਾ ਮੁੜੀਏ। ਗਿਆਨ ਦੇ ਬਾਝੋਂ ਸੱਖਣੀਆਂ ਰੂਹਾਂ, ਆਓ ਸਾਰੇ ਕਿਤਾਬਾਂ ਨਾਲ ਜੁੜੀਏ, ਆਓ ਸਾਰੇ ਕਿਤਾਬਾਂ ਨਾਲ।
ਵਾਹ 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 ਵਾਹ! ਕਿਹੜੀ ਕਲਾਸ ਚ ਬੱਚੇ?
12th ਜੀ।
ਅੱਛਾ, 12th ਚ ਪੜ੍ਹਦੇ।
ਹਾਂਜੀ।
ਕਿਹੜੇ ਸਬਜੈਕਟ ਨੇ?
ਸਰ, ਆਰਟਸ ਆਈ।
ਆਰਟਸ, ਓਕੇ।
ਹਾਂਜੀ।
ਅੱਗੇ ਫਿਰ ਪੜ੍ਹਾਈ ਕਰਕੇ ਫਿਰ ਵੱਡੇ ਅਫਸਰ।